Pukar News channel.
Party ਦੀ ਸਰਬਸੰਮਤੀ ਨਾਲ ਚੋਣ ਕਰਾਈ ਹੈ ਮਾਹਿਲਪੁਰ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਸਾਰੇ ਮੈਂਬਰਾਂ ਤੇ ਐਮਐਲਏ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ ਇਸ ਗੱਲ ਦੀਆਂ, ਤੇ ਦੂਜਾ ਪ੍ਰਧਾਨ ਜੀ ਦੇ ਵਾਸਤੇ ਨਾਮਜ਼ਦ ਕੀਤਾ ਗਿਆ। ਹਰ ਟਾਈਮ ਸੇਵਾਦਾਰ ਹਾਂ ਤੇ ਤਤਪਰ ਰਹਾਂਗੇ ਆਪਣੇ ਮਾਹਿਲਪੁਰ ਸ਼ਹਿਰ ਦੇ ਜੋ ਵੱਧ ਤੋਂ ਵੱਧ ਵਧੀਆ ਕੰਮਕਾਰ ਕਰਨ ਜੋ ਆਪਣੇ ਕੋਲ ਸਾਰੀ ਟੀਮ ਦੇ ਨਾਲ ਅਸੀਂ ਸਹਿਯੋਗ ਲੈ ਕੇ।
ਹਾਂਜੀ ਹਾਂਜੀ ਤੁਸੀਂ ਬੰਦੇ।
ਇਹ ਸਰਬ ਸਰਬਸੰਮਤੀ ਨਾਲ ਜਿਹੜੀ ਚੋਣ ਹੋਈ ਆ, ਅਸੀਂ ਉਹ ਤੋਂ ਸਾਰੇ ਬਹੁਤ ਖੁਸ਼ ਹਾਂ। ਸਾਡੇ ਹਲਕੇ ਦੇ ਵਿਧਾਇਕ ਤੇ ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਸਰਦਾਰ ਜੈ ਕ੍ਰਿਸ਼ਨ ਸਿੰਘ ਰੋੜੀ ਜੀ ਰਹਿਨੁਮਾਈ 'ਚ ਹੋਈ ਹੈ ਸਾਰਾ ਕੁਝ, ਤੇ ਅਸੀਂ ਸਾਰੇ ਬਹੁਤ ਜ਼ਿਆਦਾ ਖੁਸ਼ ਹਾਂ।
ਹਾਂਜੀ ਸਰ।
ਅੱਜ ਨਗਰ ਪੰਚਾਇਤ ਮਾਹਿਲਪੁਰ ਜਿਹੜੀ ਹੈ, ਉਹਦੇ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ ਜਿਹੜੇ ਆ ਚੁਣੇ ਗਏ ਆ। ਮਾਹਿਲਪੁਰ ਦੇ ਨਗਰ ਪੰਚਾਇਤਾਂ ਦਾ ਇਲੈਕਸ਼ਨ ਸ਼ੁਰੂ ਹੋਇਆ ਤੇ ਉਸ ਇਲੈਕਸ਼ਨ ਦੇ ਵਿੱਚ ਅਸੀਂ ਪੇਪਰ ਨੋਮੀਨੇਸ਼ਨ ਕਰਨ ਗਏ ਤੇ ਸਾਡੇ ਵਿਰੋਧੀਆਂ ਨੇ ਕਿਹਾ ਕਿ ਇਹ ਚੋਰ ਨੇ, ਇਹ ਠੱਗ ਨੇ ਤੇ ਅਸੀਂ ਇਮਾਨਦਾਰ ਹਾਂ। ਔਰ ਮਾਹਿਲਪੁਰ ਦੇ ਲੋਕਾਂ ਨੇ ਉਹਦਾ ਸਿੱਟਾ ਦਿੱਤਾ ਕਿ ਸਾਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ, ਜਿਹੜਾ ਇੱਕ ਪਾਸੇ ਆਪਾਂ ਇਲੈਕਸ਼ਨ ਕਹਿ ਦਈਏ, ਉਹ ਕਰਵਾ ਕੇ ਸਾਡੇ ਜਿਹੜੇ ਮੈਂਬਰ ਚੁਣੇ ਆ। ਅਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਰਾਸ਼ਟਰੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸੋਚ ਨੂੰ, ਉਹਨਾਂ ਦੇ ਵਿਚਾਰਾਂ ਨੂੰ ਲੈ ਕੇ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਗਏ, ਇਕੱਲੇ ਇਕੱਲੇ ਘਰ ਗਏ, ਆਪਣੀ ਸਰਕਾਰ ਦੇ ਕੰਮ ਦੱਸੇ ਤੇ ਇਹ ਗੱਲ ਕਹੀ, ਜੇ ਕੰਮ ਕੀਤਾ ਤਾਂ ਵੋਟ ਪਾਇਓ, ਨਹੀਂ ਰਹਿਣ ਦਿਓ। ਤੇ ਮਾਹਿਲਪੁਰ ਦੇ ਲੋਕਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਸਾਡੇ ਤੇ ਵਿਸ਼ਵਾਸ ਜਤਾਇਆ ਤੇ ਅੱਜ ਸਰਦਾਰ ਦਵਿੰਦਰ ਸਿੰਘ ਸੈਣੀ ਸਾਹਿਬ ਜਿਹੜੇ ਕਿ ਪ੍ਰਧਾਨ ਚੁਣੇ ਗਏ ਨੇ ਔਰ ਅ, ਸਾਡੇ ਭੈਣ ਜੀ ਸ਼ਸ਼ੀ ਬੰਗੜ ਜੀ ਜਿਹੜੇ ਕਿ ਸੀਨੀਅਰ ਮੀਤ ਪ੍ਰਧਾਨ ਚੁਣੇ ਗਏ ਨੇ। ਔਰ ਵੱਡੀ ਗੱਲ ਇਹ ਹੈ ਕਿ ਸਾਡੇ ਜਿੰਨੇ ਵੀ ਮੈਂਬਰ ਸਾਹਿਬਾਨ ਹੈ, ਸਾਰੇ ਨੇ ਸਰਬਸੰਮਤੀ ਦੇ ਨਾਲ ਇਹਨਾਂ ਦੀ ਚੋਣ ਚੁਣੀ ਹੈ। ਔਰ ਮੈਨੂੰ ਪੂਰਨ ਆਸ, ਵਿਸ਼ਵਾਸ, ਯਕੀਨ ਹੈ ਕਿ ਜਿਹੜੇ ਮਾਹਿਲਪੁਰ ਦੇ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਸੀ ਔਰ ਅੱਜ ਸਾਡੇ ਨਗਰ ਕੌਂਸਲ ਦੇ ਮੈਂਬਰ ਸਾਹਿਬਾਨਾਂ ਨੇ ਪ੍ਰਧਾਨ ਸਾਹਿਬ ਤੇ ਔਰ ਸੀਨੀਅਰ ਮੀਤ ਪ੍ਰਧਾਨ ਸਾਹਿਬ ਤੇ ਜਿਹੜਾ ਵਿਸ਼ਵਾਸ ਕੀਤਾ, ਇਹਨਾਂ ਦੇ ਉੱਤੇ ਖਰੇ ਉਤਰਨਗੇ। ਮਾਹਿਲਪੁਰ ਨਿਵਾਸੀਆਂ ਨੂੰ ਨਗਰ ਨਵੀਂ ਨਗਰ ਪੰਚਾਇਤ ਦੇ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਹੁਣ ਕੰਮ ਦੱਸਣੇ ਲੋਕਾਂ ਨੇ ਹੈ ਤੇ ਕਰਨੇ ਸਾਡੀ ਟੀਮ ਨੇ ਹੈ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਉਹ ਮਾਹਿਲਪੁਰ ਦੀ
ਕਾਰਪੋਰੇਸ਼ਨ ਦੇ ਅੱਜ ਪ੍ਰਧਾਨ ਚੁਣਿਆ ਗਿਆ ਆ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ ਜੀ। ਉਸ ਤੋਂ ਬਾਅਦ ਵਿੱਚ ਜਿ- ਆਪਣੇ ਐਮਐਲਏ ਸਾਹਿਬ ਤੇ ਜਿੰਨੇ ਆਪਣੇ ਮੈਂਬਰ, ਜਿੰਨੇ ਸਮੂਹ ਮੈਂਬਰ ਹੈਗੇ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ, ਸਰਬਸੰਮਤੀ ਨਾਲ ਉਹਨਾਂ ਨੇ ਮੈਨੂੰ ਪ੍ਰਧਾਨ ਚੁਣਿਆ। ਮੈਂ ਸਾਰਿਆਂ ਦਾ ਧੰਨਵਾਦ।
ਆਧਾਰ ਤੇ ਲੋਕ
ਪਹਿਲ ਦੇ ਆਧਾਰ ਤੇ ਪਹਿਲਾਂ ਮਾਹਿਲਪੁਰ ਸ਼ਹਿਰ ਦੇ ਵਿੱਚ ਜਿਹੜੀਆਂ ਵੱਡੀਆਂ ਮੇਨ ਸੜਕਾਂ ਜਿਹੜੀਆਂ ਹੈਗੀਆਂ ਬਾਹਰ ਦੇ, ਜਿੰਨੇ ਬਾਹਰਲੀਆਂ ਹੈਗੀਆਂ, ਉਹਨਾਂ ਸਾਰੀਆਂ ਦੇ ਵਾਸਤੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਬਣਾਉਣ ਦੇ ਬਾਰੇ, ਉਹਨਾਂ ਦਾ ਸੁਧਾਰ ਕੀਤਾ ਜਾਵੇ ਸਾਰੀਆਂ ਦਾ।
ਸਰ
ਵਾਸਤੇ ਅਸੀਂ ਸਾਰੇ ਆਪਣੇ ਮੈਂਬਰ ਸਾਹਿਬਾਨ।
ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਆਮ ਦੁਕਾਨਦਾਰਾਂ ਨੇ, ਕੀ ਉਹਦੇ ਬਾਰੇ 'ਚ ਕੁਝ?
ਉਹਦੇ ਬਾਰੇ ਅਸੀਂ ਬੈਠ ਕੇ ਸ- ਸਲਾਹ ਲਵਾਂਗੇ, ਦੁਕਾਨਦਾਰਾਂ ਨੂੰ ਵੀ ਬੁਲਾਵਾਂਗੇ, ਉਹਨਾਂ ਦਾ ਵੀ ਸਹਿਯੋਗ ਲਵਾਂਗੇ। ਮੁੱਖ ਕਾਰਨ ਤਾਂ ਉਹਦਾ ਇਹੀ ਬਣਦਾ ਕਿ ਜਿਹੜੀਆਂ ਅਹ, ਰੇਹੜੀਆਂ ਵਗੈਰਾ ਹੈਗੀਆਂ ਨਾ, ਉਹ ਜ਼ਿਆਦਾ ਬਹੁਤ ਕਵਰ ਕਰਦੀਆਂ ਹੈਗੀਆਂ, ਉਹਦੇ ਕਰਕੇ ਫਿਰ ਟ੍ਰੈਫਿਕ ਜ਼ਿਆਦਾ।
ਰੇਹੜੀਆਂ ਤੋਂ ਇਲਾਵਾ ਹੋਰ ਜਿਹੜਾ ਸੜਕਾਂ ਦੇ ਉੱਪਰ ਕੁਝ ਉਸਾਰੀ ਵੀ ਕੀਤੀ ਗਈ ਹੈਗੀ ਆ, ਜਿਹੜੀ ਕਿ ਮਤਲਬ ਜੀ ਪੀਡਬਲਯੂਡੀ ਦੇ ਅੰਡਰ ਆ ਰਹੀ, ਉਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ?
ਉਹ ਜੋ ਕੋਈ ਜੋ ਵੀ ਨਜਾਇਜ਼ ਉਸਾਰੀ ਹੋਊਗੀ, ਉਹਦੇ ਵਾਸਤੇ ਅਸੀਂ ਕੋਈ ਨਾ ਕੋਈ ਪੁਖਤਾ।